ਸ਼ਰਾਬ ਨੂੰ ਖੰਘ ਦੀ ਦਵਾਈ ਦੱਸਣਾ ਅਤੇ ਲੋਕਾਂ ਪਿੱਛੇ ਕੁੱਤੇ ਪਾਉਣ ਵਾਲੇ ਬਿਆਨਾਂ ਨਾਲ ਚਰਚਾ ਵਿੱਚ ਆਏ ਰਾਜਾ ਵੜਿੰਗ ਫਿਰ ਤੋਂ ਵਿਵਾਦਾਂ ਵਿੱਚ ਫਸਦੇ ਦਿਖਾਈ ਦੇ ਰਹੇ ਨੇ। ਹੁਣ ਰਾਜਾ ਵੜਿੰਗ ਨੇ ਆਖ ਦਿੱਤਾ ਕਿ ਅਸੀਂ ਪਿੰਡਾਂ ਵਿੱਚ ਅਜਿਹੇ ਸ਼ਮਸ਼ਾਨ ਘਾਟ ਬਣਾ ਦਿਆਂਗੇ ਕਿ ਅੱਸੀ ਸਾਲ ਦੇ ਬਜ਼ੁਰਗਾਂ ਦਾ ਮਨ ਮਰਨ ਨੂੰ ਕਰੇਗਾ, ਜਿਸ ਤੇ ਭਗਵੰਤ ਮਾਨ ਨੇ ਰਾਜਾ ਵੜਿੰਗ ਦੇ ਇਸ ਬਿਆਨ ਦੀ ਸਖਤ ਨਿਖੇਧੀ ਕੀਤੀ ਹੈ।
ਬਹੁਤ ਹੀ ਦੁਖਦਾਇਕ ਤੇ ਸ਼ਰਮਨਾਕ ਬਿਆਨ ਹੈ ਕਿ ਲੋਕਾਂ ਵਾਸਤੇ ਸ਼ਾ- ਸ਼ਮਸ਼ਾਨ ਘਾਟ ਇੰਨੇ ਵਧੀਆ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰੂਗਾ। ਇਹ ਇਹ ਬੋ- ਇਹ- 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 ਇਸ ਤਰ੍ਹਾਂ ਦੇ ਲੋਕਾਂ ਨੂੰ ਅਹ, ਜਿਹੜਾ ਹੈ, ਉਹ ਵੋਟਾਂ ਪਾਉਣੀਆਂ ਚਾਹੀਦੀਆਂ ਨੇ। ਪਹਿਲਾਂ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਕਿ ਫਲਾਨਾ ਬਜ਼ੁਰਗ ਅੱਗ ਲਾ ਕੇ ਮਰ ਗਿਆ, ਕਹਿੰਦੀ ਚੱਲ ਸ਼ੁਕਰ ਹੈ ਪੈਨਸ਼ਨ ਘੱਟ ਮਿਲਣੀ ਸੀ, ਹੁਣ ਮਰੇ ਤੋਂ ਦੋ ਲੱਖ ਰੁਪਏ ਮਿਲ ਗਿਆ ਹੋਊਗਾ। ਇਹ ਲੋਕਾਂ ਨੂੰ ਮਾਰਨ ਮਾਰ ਕੇ ਖੁਸ਼ ਨੇ। ਸੱਚੀ ਮੁੱਚੀ ਅਸਲੀ ਚਿਹਰਾ ਕਾਂਗਰਸ ਦਾ ਜਿਹੜਾ ਹੈ ਤੇ ਅਕਾਲੀਆਂ ਦਾ ਸਾਹਮਣੇ ਆਇਆ ਹੈ। ਠੀਕ ਹੈ ਨਾ, ਕਿ ਤ- ਇੰਨੇ ਵਧੀਆ ਸ਼ਮਸ਼ਾਨ ਘਾਟ ਬਣਾ ਦਾਂਗੇ, ਤੁਹਾਡਾ ਮਰਨ ਨੂੰ ਜੀ ਕਰਿਆ ਕਰੂਗਾ। ਮਤਲਬ ਬਹੁਤ ਹੀ ਸ਼ਰਮਨਾਕ ਬਿਆਨ ਹੈ, ਸਖਤ ਸ਼ਬਦਾਂ 'ਚ ਨਿੰਦਾ ਕਰਦਾ ਮੈਂ ਇਹਦੀ।
ਭਗਵੰਤ ਮਾਨ ਨੇ ਰਾਜਾ ਵੜਿੰਗ ਦੇ ਇਸ ਬਿਆਨ ਦਾ ਜਵਾਬ ਤਾਂ ਦੇ ਦਿੱਤਾ ਹੈ, ਪਰ ਉੱਥੇ ਹੁਣ ਕਾਂਗਰਸ ਪਾਰਟੀ ਦੇ ਪ੍ਰਧਾਨ Sunil Jakhar ਰਾਜਾ ਵੜਿੰਗ ਨੂੰ ਅਜਿਹੇ ਵਿਵਾਦਿਤ ਬਿਆਨਾਂ ਤੋਂ ਬਚਣ ਦੀਆਂ ਸਲਾਹਾਂ ਦੇ ਰਹੇ ਨੇ।
ਹਰੇਕ ਕਿਸੇ ਵੀ ਲੀਡਰ ਨੂੰ ਮੈਂ ਤਾਂ ਕਹਿੰਦਾ ਵੀ ਬੜਾ ਅ, ਭਾਵੁਕ ਹੋਣ ਦੀ ਬਜਾਏ ਫੈਕਟਸ ਨਾਲ ਜਿਹੜੇ ਗੱਲ ਕਰਨ। ਉਹਨਾਂ ਦਾ ਕਹਿਣ ਦਾ ਤਾਤਪਰਿਆ ਸੀ ਵੀ ਡਿਵੈਲਪਮੈਂਟ ਦੇ ਕੰਮ ਹੈ ਹਰੇਕ ਪਿੰਡ ਦੇ ਵਿੱਚ। ਅੱਜ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਖਸਤਾ ਹਾਲਤ ਹੈ, ਪਰ ਹਰੇਕ ਪਬਲਿਕ ਲਾਈਫ 'ਚ ਜੋ ਅਦਰਵਾਈਜ਼ ਆਲਸੋ ਮੈਂ ਕਿਹਾ ਹਰੇਕ ਬੰਦੇ ਨੂੰ ਬੜਾ ਅ, ਤੋਲ ਕੇ ਬੋਲਣਾ ਚਾਹੀਦਾ ਹੈ।